ਫਰੀਦਕੋਟ ਦੇ ਪਿੰਡ ਸੁੱਖਣ ਵਾਲੇ ਵਿੱਚ ਆਪਣੇ ਹਮ ਸਫਰ ਨੂੰ ਮਾਰਨ ਵਾਲੀ ਉਹ ਕਲਹਿਣੀ ਔਰਤ, ਜਿਸਨੇ ਜੱਗ ਤੋਂ ਬਦਦੁਆਵਾਂ, ਜੱਗ ਤੋਂ ਜਿਹੜੀਆਂ ਬਾਸੀਸਾਂ ਤੇ ਜੱਗ ਤੋਂ ਤੋਹਮਤਾਂ ਖੱਟੀਆਂ, ਉਹ ਕੈਮਰੇ ਸਾਹਮਣੇ ਆ ਕੇ ਕੀ ਆਖਿਆ, ਕੀ ਉਸ ਨੂੰ ਕੀਤੇ ਦਾ ਪਛਤਾਵਾ, ਜਾਂ ਹੁਣ ਵੀ ਜਿਸ ਤਰੀਕੇ ਦੇ ਨਾਲ ਹੰਕਾਰ ਦੇ ਵਿੱਚ, ਜਿਸ ਤਰੀਕੇ ਦੇ ਨਾਲ ਜਵਾਨੀ ਦੇ ਜੋਸ਼ ਦੇ ਵਿੱਚ, ਆਸ਼ਕੀ ਦੇ ਸਰੂਰ ਦੇ ਵਿੱਚ ਇੱਕ ਭਲੇ ਮਾਨਸ ਪਰਿਵਾਰ ਦਾ ਇੱਕ ਸਾਦਾ ਜਿਹਾ ਨੌਜਵਾਨ ਫੁੱਲ ਵਰਗਾ ਮੁੰਡਾ ਮਾਰਤਾ, ਕੀ ਹੁਣ ਉਹ ਔਰਤ ਨੂੰ ਪਛਤਾਵਾ ਜਾਂ ਫਿਰ ਨਹੀਂ ਪਛਤਾਵਾ? ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਕਿ ਘਟੀਆ ਕਰਤੂਤ ਕਰਨ ਵਾਲੀ ਇਹ ਫਰੀਦਕੋਟ ਦੀ ਹੀ ਰਹਿਣ ਵਾਲੀ ਹੈ। ਪੰਜ ਸਾਲ ਕਨੇਡਾ ਲਾ ਕੇ ਆਈ ਹੈ, ਉੱਥੋਂ ਡਿਪੋਰਟ ਕਰਕੇ ਇੱਥੇ ਭੇਜ ਦਿੱਤੀ ਤੇ ਨੌਜਵਾਨ ਮੁੰਡਾ ਸੀ ਜਿਹੜਾ, ਉਹਨੂੰ ਪੱਚੀ ਕਿੱਲੇ ਜ਼ਮੀਨ ਆਉਂਦੀ ਸੀ, ਜਿਸ ਦਾ ਇਸ ਘਟੀਆ ਔਰਤ ਨੇ ਕਤਲ ਕੀਤਾ। ਤੁਹਾਨੂੰ ਦੱਸ ਦਿੰਨੇ ਆ ਕਿ ਇਹਨੇ ਕੈਮਰੇ ਸਾਹਮਣੇ ਆ ਕੇ ਕੀ ਆਖਿਆ, ਕਿ ਪਰਿਵਾਰ ਦੇ ਨਾਲ ਦੁਸ਼ਮਣੀ ਸੀ, ਉਸਦੇ ਮਾਂ-ਬਾਪ ਦੇ ਨਾਲ ਦੁਸ਼ਮਣੀ ਸੀ, ਆਪਣੀ ਨਨਾਣ ਦੇ ਨਾਲ ਸੀ ਕੋਈ ਦੁਸ਼ਮਣੀ, ਜਾਂ ਫਿਰ ਉਹ ਨੌਜਵਾਨ ਮੁੰਡੇ ਨੂੰ ਹੀ ਵੇਖ ਨਹੀਂ ਜਰਦੀ ਸੀ। ਇਹ ਕੀ ਸੀ ਸਾਰੀ ਗੱਲ ਤੁਹਾਨੂੰ ਦੱਸਦੇ ਆ। ਦਰਅਸਲ ਪਹਿਲਾਂ ਤੁਹਾਨੂੰ ਇਹ ਗੱਲ ਦੱਸ ਦਈਏ ਕਿ ਘਟੀਆ ਕਰਤੂਤ ਕਰਨ ਵਾਲੀ ਦਾ ਜਿਹੜਾ ਆਪਦਾ ਮਾਂ-ਪਿਓ ਆ, ਉਹ ਵੀ ਗੁਰਸਿੱਖ ਆ, ਅੰਮ੍ਰਿਤ ਛਕਿਆ ਹੋਇਆ, ਮਾਂ ਦਾ ਵੀ, ਪਿਓ ਦਾ ਵੀ, ਭਰਾ ਦਾ ਵੀ। ਦੋ ਭੈਣਾਂ ਇਹ ਤੇ ਇੱਕ ਭਰਾ। ਉਹ ਬਹੁਤ ਜ਼ਿਆਦਾ ਸ਼ਰੀਫ ਪਰਿਵਾਰ ਆ। ਉਹਨਾਂ ਨੇ ਇਹ ਫੈਸਲਾ ਕੀਤਾ ਸਾਰੇ ਪਰਿਵਾਰ ਨੇ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਕਿ ਇਸ ਘਟੀਆ ਕੰਮ ਕਰਨ ਵਾਲੀ, ਇਸ ਬਦਚਲਣ ਔਰਤ ਦੇ ਪਿੱਛੇ ਉਹਨਾਂ ਦੇ ਪਰਿਵਾਰ ਦਾ ਕੋਈ ਰਿਸ਼ਤਾ ਨਾਤਾ ਨਹੀਂ, ਉਹ ਇਸ ਦੀ ਕੋਈ ਪੈਰਵਾਈ ਨਹੀਂ ਕਰਨਗੇ, ਕੋਈ ਇਸ ਦੇ ਪਿੱਛੇ ਵਕੀਲ ਨਹੀਂ ਕਰਨਗੇ। ਜਿਹੜਾ ਇਸ ਦੇ ਆਪ ਦਾ ਜਿਹੜਾ ਪੇਕਾ ਪਰਿਵਾਰ ਆ, ਉਹਨਾਂ ਨੇ ਹੱਥ ਪਿੱਛੇ ਖਿੱਚ ਲਿਆ। ਉਹਨਾਂ ਨੇ ਆਖਿਆ ਸਾਡੇ ਵੱਲੋਂ ਕੱਲ ਮਰਦੀ ਅੱਜ ਮਰ ਜੇ, ਸਾਡਾ ਇਸ ਦੇ ਨਾਲ ਕੋਈ ਤਾਲੁਕਾਤ ਨਹੀਂ। ਇਹਨੇ ਸਾਡੀ ਸਾਰੀ ਜਿਹੜੀ ਕੁੱਲ ਆ ਉਸ ਨੂੰ ਦਾਗ ਲਾ ਦਿੱਤਾ ਕਿ ਸਾਡੇ ਘਰ ਦੀ ਜੰਮੀ ਧੀ ਨੇ ਕਿਸੇ ਘਰ ਦਾ ਚਿਰਾਗ ਜਿਹੜਾ ਬੁਝਾ ਦਿੱਤਾ। ਇਹਨਾਂ ਨੂੰ ਵਿਆਹ ਕੇ ਲਿਆਂਦਾ ਜਾਂਦਾ ਕਿ ਘਰ ਦੇ ਵਿੱਚ ਵਾਧਾ ਕਰਨਗੀਆਂ, ਧੀਆਂ ਪੁੱਤਾਂ ਨੂੰ ਜਨਮ ਦੇਣਗੀਆਂ, ਕੁੱਲ ਦਾ ਵਾਧਾ ਹੋਊਗਾ। ਪਰ ਇਸ ਕਲਹਿਣੀ ਨੇ ਉਸ ਜੱਗਾ ਸਿੰਘ ਖਾਲਸਾ ਦੇ ਘਰ ਦਾ ਇਹਨੇ ਉਹਦਾ ਜਿਹੜਾ ਕੁੱਲ ਆ ਉਹ ਜਿਹੜੀ ਨਾਸ ਕਰ ਦਿੱਤੀ। ਉਹਦਾ ਕਿਉਂ ਇਸ ਤੋਂ ਅੱਗੇ ਨਾ ਤਾਂ ਉਸਦਾ ਕੋਈ ਭਰਾ ਗੁਰਵਿੰਦਰ ਸਿੰਘ ਦਾ, ਨਾ ਹੀ ਜੱਗਾ ਸਿੰਘ ਦੇ ਕੋਈ ਹੋਰ ਜਿਹੜਾ ਧੀ ਪੁੱਤ ਆ, ਸਿਰਫ ਇੱਕ ਬੇਟੀ ਆ ਜਿਹੜੀ ਕਨੇਡਾ ਦੇ ਵਿੱਚ ਸੈਟਲ ਆ, ਤੇ ਨਾ ਹੀ ਗੁਰਵਿੰਦਰ ਸਿੰਘ ਦੇ ਕੋਈ ਆਪਣੇ ਬੱਚਾ ਸੀ। ਇਸ ਕਰਕੇ ਲੋਕ ਕਹਿੰਦੇ ਆ ਕਿ ਕਿਸੇ ਦੇ ਘਰ ਨਾ ਮਾੜਾ ਜੰਮੇ ਨਾ ਮਾੜਾ ਆਵੇ। ਨਾ ਮਾੜਾ ਆਵੇ ਤੋਂ ਭਾਵ ਹੁੰਦਾ ਕਿ ਕੋਈ ਵਿਆਹ ਕੇ ਲਿਆਂਦੀ ਜੇ ਕੋਈ ਕੁੜੀ ਆ ਤੇ ਉਹ ਚੰਗੇ ਸੰਸਕਾਰਾਂ ਵਾਲੀ ਹੋਵੇ। ਹੁਣ ਜਦੋਂ ਇਹਨੇ ਇਹ ਘਟੀਆ ਕਰਤੂਤ ਕਰਤੀ, ਆਪਣੇ ਜਾਣੀ ਜਦੋਂ ਇਹ ਕਰਦੀ ਹੋਵੇਗੀ, ਇਹਨੂੰ ਲੱਗਦਾ ਹੋਊਗਾ ਕਿ ਮੈਂ ਕਾਨੂੰਨ ਤੋਂ, ਮੈਂ ਸਮਾਜ ਤੋਂ ਬਚ ਜੂੰਗੀ ਤੇ ਬਾਅਦ ਦੇ ਵਿੱਚ ਅਯਾਸ਼ੀਆਂ ਕਰੂੰਗੀ ਆਪਣੇ ਉਸ ਸਿਰ ਫਿਰੇ ਆਸ਼ਕ ਦੇ ਨਾਲ, ਜਿਸ ਦੇ ਨਾਲ ਵਿਆਹ ਤੋਂ ਬਾਅਦ ਵੀ ਇਹ ਹੋਟਲਾਂ ਦੇ ਵਿੱਚ ਧੱਕੇ ਖਾਂਦੀ ਰਹੀ ਹੈ। ਤੁਹਾਨੂੰ ਦੱਸ ਦਿੰਨੇ ਆ ਕਿ ਹੁਣ ਜਦੋਂ ਇਸ ਲਈ ਪੁਲਿਸ ਨੇ ਰਿਮਾਂਡ ਲਈ ਸੀ ਤੇ ਅੱਜ ਜਦੋਂ ਇਹਨੂੰ ਲੈ ਕੇ ਆਈ ਪੁਲਿਸ, ਪੁਲਿਸ ਨੇ ਪ੍ਰੈਸ ਕਾਨਫਰੰਸ ਕੀਤੀ, ਕਿਉਂਕਿ ਇਸ ਦੇ ਨਾਲ ਦੇ ਜਿਹੜੇ ਹੋਰ ਜਿਹੜੇ ਦੋ ਜਣੇ ਸੀ, ਇਹਦੇ ਆਸ਼ਕ ਦੇ ਸਾਥੀ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਸ ਤੋਂ ਬਾਅਦ ਜਦੋਂ ਪੁਲਿਸ ਨੇ ਮੀਡੀਆ ਸਾਹਮਣੇ ਇਹਨਾਂ ਨੂੰ ਪੇਸ਼ ਕੀਤਾ ਤੇ ਮੀਡੀਆ ਨੇ ਇਸ ਜਿਹੜੀ ਕਲੈਣੀ ਨੂੰ ਪੁੱਛਿਆ ਕਿ ਤੈਨੂੰ ਆਪਣੇ ਕੀਤੇ ਤੇ ਪਛਤਾਵਾ, ਅੱਗੋਂ ਇਹਨੇ ਕੋਈ ਜਿਹੜਾ ਹਾਂ ਹੰਗਾਰਾ ਨਹੀਂ ਦਿੱਤਾ, ਜਿਵੇਂ ਇਹਨੂੰ ਅੱਜ ਵੀ ਕੋਈ ਆਪਣੇ ਕੀਤੇ ਤੇ ਜਿਹੜਾ ਕੋਈ ਪਛਤਾਵਾ ਨਾ ਹੋਵੇ, ਨਾ ਇਸ ਦਾ ਮੂੰਹ ਢਕਿਆ ਹੋਇਆ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਗੱਲਾਂ ਜਿਹੜੀਆਂ ਸੀਕ੍ਰੇਟ ਉਹ ਨਿਕਲ ਕੇ ਆਉਣਗੀਆਂ। ਓਨੀ ਦੇਰ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।